ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪਾਰਲੀਮੈਂਟ ਦਾ ਮੌਨਸੂਨ ਇਜਲਾਸ ਪਰਸੋਂ ਸ਼ੁਰੂ ਹੋ ਗਿਆ ਤੇ ਪਰਸੋਂ ਹੀ ਇਜਲਾਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਨੇ ਪਾਰਲੀਮੈਂਟ ਜਾਣ ਤੋਂ ਪਹਿਲਾਂ ਪੱਤਰਕਾਰਾਂ ਨੂੰ ਆਪਣੀਆਂ ਗੱਲਾਂ ਜਿੰਨੀਆਂ ਸੀ ਕਹਿ ਦਿੱਤੀਆਂ। ਉਹਦੇ ਨਾਲ ਲੱਗਦਾ ਇਹ ਹੈ ਕਿ ਪ੍ਰਧਾਨ ਮੰਤਰੀ ਜੀ ਪਾਰਲੀਮੈਂਟ ਨੂੰ ਤੇ ਦੇਸ਼ ਦੇ ਲੋਕਾਂ ਨੂੰ ਟਿੱਚ ਕਰਕੇ ਜਾਣਦੇ ਹੈ। ਉਹਨਾਂ ਨੂੰ ਜਿਹੜੀਆਂ ਗੱਲਾਂ ਦੇ ਜਵਾਬ ਪਾਰਲੀਮੈਂਟ ਦੇ ਅੰਦਰ ਦੇਣੇ ਚਾਹੀਦੇ ਆ, ਲੋਕਾਂ ਦੇ ਸਵਾਲਾਂ ਦੇ ਰੂਪ 'ਚ ਦੇਣੇ ਚਾਹੀਦੇ ਆ ਤੇ ਉਹਨਾਂ ਦੇ ਕਾਊਂਟਰ ਸਵਾਲ ਲੈਣੇ ਚਾਹੀਦੇ ਆ, ਉਹ ਲੈਣ ਦੀ ਬਜਾਏ ਇੱਕ ਪਾਸੜ ਜਿਵੇਂ ਮਨ ਦੀ ਗੱਲ ਦੱਸਣੀ ਹੁੰਦੀ ਹੈ, ਉਹ ਦੱਸ ਕੇ ਚਲੇ ਗਏ। ਪੱਤਰਕਾਰਾਂ ਨੇ ਵੀ ਨਾ ਕੋਈ ਸਵਾਲ ਬਹੁਤਾ ਪੁੱਛਿਆ ਤੇ ਨਾ ਉਹਨੇ ਦੱਸਿਆ ਤੇ ਨਾ ਉਹ ਇਸ ਗੱਲ ਦੇ ਵਿੱਚ ਯਕੀਨ ਕਰਦੇ ਆ। ਉਹ ਤਾਂ ਇੱਕ ਪਾਸਾ ਹੀ ਚਲਾਉਂਦੇ ਆ। ਤੇ ਇਹੀ ਕੁਛ ਉਹਨਾਂ ਨੇ ਜਦੋਂ ਪਹਿਲਗਾਮ ਦੇ ਵਿੱਚ ਐਡਾ ਵੱਡਾ ਦੁਖਾਂਤ ਵਾਪਰਿਆ ਸੀ, ਜਿਹਦੇ ਨਾਲ ਸਾਰਾ ਦੇਸ਼ ਦੀ ਅੰਦਰੋਂ ਰੂਹ ਕੰਬ ਗਈ ਸੀ, ਉਦੋਂ ਬਾਅਦ ਜਿਹੜੀ ਸਰਬ ਪਾਰਟੀ ਮੀਟਿੰਗ ਹੋਈ, ਉਸ ਮੀਟਿੰਗ 'ਚ ਜਾਣਾ ਉਹਨਾਂ ਨੇ ਚੰਗਾ ਨਹੀਂ ਸਮਝਿਆ ਵੀ ਮੈਨੂੰ ਕੋਈ ਸਵਾਲ ਨਾ ਕਰ ਦੇਵੇ ਵੀ ਤੁਹਾਡੇ ਤੋਂ ਸਿਕਿਉਰਿਟੀ 'ਚ ਕਿੱਥੇ ਚੁੱਕ ਰਹੀ ਹੈ, ਕਿੱਥੇ ਤੁਸੀਂ ਕੀ ਹੋਇਆ, ਉੱਥੇ ਕਿਉਂ ਨਹੀਂ ਇੰਤਜ਼ਾਮ ਕੀਤੇ ਵਗੈਰਾ, ਸਾਨੂੰ ਸਵਾਲ ਨਾ ਕਰ ਲਵੇ। ਆਪ ਬਿਹਾਰ ਦੇ ਵਿੱਚ ਇੱਕ ਚੋਣ ਰੈਲੀ ਸੰਬੋਧਨ ਕਰਨ ਚਲੇ ਗਏ। ਉੱਥੇ ਜਾ ਕੇ ਕਹਿ ਰਹੇ ਆ ਵੀ ਅਸੀਂ ਐਂ ਬਦਲਾ ਲਵਾਂਗੇ, ਫਲਾਣਾ ਕਰਾਂਗੇ। ਉਹ ਮੀਟਿੰਗ ਦੇ ਵਿੱਚ ਨਹੀਂ ਜਾਂਦੇ। ਜਾਣੀ ਜਵਾਬਦੇਹੀ ਤੋਂ ਕਿੰਨਾ ਭੱਜਦੇ ਆ ਪ੍ਰਧਾਨ ਮੰਤਰੀ, ਇਹਦਾ ਇਹ ਇੱਕ ਸਬੂਤ ਹੈ। ਅਗਲੀ ਗੱਲ ਨਾਲ ਦੀ ਨਾਲ ਇਹ ਹੈ, ਉਧਰੋਂ ਸੈਸ਼ਨ ਚੱਲਣਾ ਹੈ, ਜ਼ਬਾਨੀ ਜਮ੍ਹਾਂ ਖਰਚ ਇਹ ਹੈ ਕਿ ਵੀ ਅਸੀਂ ਤਾਂ ਪਹਿਲਗਾਮ ਦੇ ਉੱਤੇ ਵੀ, ਆਪਰੇਸ਼ਨ ਸਿੰਦੂਰ ਦੇ ਉੱਤੇ ਵੀ, ਬਾਕੀ ਮੁੱਦਿਆਂ ਤੇ ਗੱਲਬਾਤ ਕਰਨ ਲਈ ਤਾਂ ਅਸੀਂ ਤਿਆਰ ਬੈਠੇ ਹਾਂ, ਪਰ ਗੱਲਬਾਤ ਦਾ ਮਾਹੌਲ ਨਹੀਂ ਬਣਾਉਣਾ। ਪ੍ਰਧਾਨ ਮੰਤਰੀ ਜੀ, ਉਹ ਆਪੋਜੀਸ਼ਨ ਦਾ ਮਤਲਬ ਹੈ ਵੀ ਜਦੋਂ ਇਹਨਾਂ ਗੱਲਾਂ ਤੇ ਬਹਿਸ ਹੋਵੇ, ਪ੍ਰਧਾਨ ਮੰਤਰੀ ਉਹ ਬਹਿਸ ਸੁਣਨ ਤੇ ਉਹਨਾਂ ਦੇ ਕੱਲੇ ਕੱਲੇ ਪੁਆਇੰਟ ਦਾ ਜਵਾਬ ਦੇਣ। ਪ੍ਰਧਾਨ ਮੰਤਰੀ ਜੀ ਤਾਂ ਅੱਜ ਉਡਾਨ ਭਰ ਕੇ ਬਰਤਾਨੀਆ ਜਾ ਰਹੇ ਹੈ, ਉੱਥੇ ਦੇ ਦੌਰੇ ਤੇ ਨਿਕਲ ਗਏ। ਹੁਣ ਮਗਰੋਂ ਪਾਰਲੀਮੈਂਟ ਸੈਸ਼ਨ 'ਚ ਕੋਈ ਕਿਹੜਾ ਕੀ ਬੋਲਦਾ, ਕੀ ਨਾ ਬੋਲਦਾ, ਪ੍ਰਧਾਨ ਮੰਤਰੀ ਨੂੰ ਨਿੱਜੀ ਤੌਰ ਤੇ ਜਾਂ ਪ੍ਰਧਾਨ ਮੰਤਰੀ ਵਜੋਂ ਜਵਾਬਦੇਹੀ ਤੋਂ ਭਜਾਇਆ ਜਾ ਰਿਹਾ ਜਾਂ ਉਹ ਭੱਜ ਰਹੇ ਹੈ ਲਗਾਤਾਰ। ਧਨਖੜ ਸਾਹਿਬ ਵਿਚਾਰੇ, ਲੱਗਦਾ ਇਹ ਹੈ, ਵਿਚਾਰਾ ਮੈਂ ਵੈਸੇ ਹੀ ਕਹਿ ਤਾ ਵੀ ਜਿਵੇਂ ਪਹਿਲੀ ਚੋਰੀ ਤੇ ਪਹਿਲਾ ਫਾਹਾ, ਉਹ ਜਿੱਦਣ ਦੇ ਰਾਸ਼ਟਰ ਆਪਣੇ ਗਵਰਨਰ ਬਣੇ ਸੀ ਬੰਗਾਲ ਦੇ, ਉਹ ਬੀਜੇਪੀ ਦੀ ਡਟ ਕੇ ਸੇਵਾ ਕਰਦੇ ਸੀ। ਸਾਰੇ ਕਾਨੂੰਨ, ਸਾਰੀਆਂ ਸੰਵਿਧਾਨਕ ਮਰਿਆਦਾਵਾਂ ਛਿੱਕੇ ਤੇ ਟੰਗ ਕੇ ਉਹ ਡਾਂਗ ਦੇ ਜ਼ੋਰ ਤੇ ਕੰਮ ਕਰਦੇ ਸੀਗੇ। ਇਹੀ ਕਾਰਨ ਹੈ ਕਿ ਪਿਛਲੀ ਜਿਹੜੀ ਸੈਸ਼ਨ ਹੋਇਆ ਰਾਜ ਸਭਾ ਦਾ, ਉਹਨਾਂ ਦੇ ਵਿਰੁੱਧ ਰਾਜ ਸਭਾ ਦੇ ਵਿੱਚ ਬੇਵਿਸ਼ਵਾਸੀ ਮਤਾ ਵੀ ਵਿਰੋਧੀਆਂ ਨੂੰ ਲਿਆਉਣਾ ਪੈ ਗਿਆ। ਐਡਾ ਮਾੜਾ ਉਹਦਾ ਵਰਤਾਓ ਸੀ। ਉਹੀ ਬੰਦੇ ਹੈ ਜਿਹੜੇ ਆਰਐਸਐਸ ਨੇ ਇੱਕ ਦਿਨ ਮਾੜਾ ਜਿਹਾ ਕਿਹਾ ਵੀ ਭਾਰਤੀ ਸੰਵਿਧਾਨ ਦੇ ਵਿੱਚੋਂ ਜਿਹੜੀ ਧਰਮ ਨਿਰਪੱਖਤਾ ਤੇ ਸਮਾਜਵਾਦ ਦੇ ਸ਼ਬਦ ਜਿਹੜੇ 1976 ਚ ਐਮਰਜੈਂਸੀ ਵੇਲੇ ਪਾਏ ਸੀ, ਇਹ ਕੱਢ ਦੇਣੇ ਚਾਹੀਦੇ।
ਇਹ ਸ਼ਬਦ ਦੋਨੇ ਹੀ ਭਾਰਤੀ ਜਨਤਾ ਪਾਰਟੀ ਦੇ ਸੰਵਿਧਾਨ ਦੇ ਵਿੱਚ ਉਹਦੇ ਆਰਟੀਕਲ 2 ਦੇ ਵਿੱਚ ਪਏ ਹੋਏ ਆ, ਅੱਜ ਵੀ ਨੇ ਪਏ ਹੋਏ, ਉਹ ਕੱਢੇ ਨਹੀਂ ਕਿਸੇ ਨੇ। ਤੇ ਇਹ ਜਿਹੜੇ ਧਨਖੜ ਸਾਹਿਬ ਹੈ, ਦੂਜੇ ਦਿਨ ਇਹ ਬਿਆਨ ਦਾਗਤਾ ਵੀ ਹਾਂ, ਇਹ ਤਾਂ ਕੱਢੇ ਜਾਣੇ ਚਾਹੀਦੇ। ਉਹਨਾਂ ਤੋਂ ਹੋ ਇਹ ਗਿਆ ਕਿ ਸਰਕਾਰ ਚਾਹੁੰਦੀ ਸੀ ਵੀ ਜਿਹੜਾ ਯਸ਼ਵੰਤ ਵਰਮਾ ਹੈਗਾ ਜਸਟਿਸ, ਉਹਦੇ ਤੇ ਮਹਾਅਭਿਯੋਗ ਚਲਾ ਕੇ ਉਹਨੂੰ ਕੱਢਣ ਦਾ ਜਿਹੜਾ ਸਿਹਰਾ ਹੈ ਉਹ ਸਰਕਾਰ ਲੈ ਲਵੇ। ਉਹਨਾਂ ਨੇ ਕੁਝ ਐਮਪੀਜ਼ ਦੇ, ਲੋਕ ਸਭਾ ਮੈਂਬਰਾਂ ਦੇ ਦਸਤਖਤ ਵੀ ਕਰਵਾ ਰੱਖੇ ਸੀ, ਪਰ ਉਹ ਅਜੇ ਪੇਸ਼ ਨਹੀਂ ਕੀਤਾ। ਵਿਰੋਧੀ ਧਿਰ ਸਿਆਣੀ ਨਿਕਲੀ ਜਾਂ ਚੁਸਤ ਨਿਕਲੀ, ਚਲਾਕੀ ਕਰ ਗਈ। ਉਹਨਾਂ ਨੇ ਜਿਹੜੇ ਰਾਜ ਸਭਾ ਦੇ ਵਿੱਚ 65 ਬੰਦਿਆਂ ਦੇ ਦਸਤਖਤ ਕਰਾ ਕੇ, ਹਾਲਾਂਕਿ ਦੋ ਧਿਰਾਂ ਦੇ ਮੈਂਬਰ ਉੱਥੇ ਹਾਜ਼ਰ ਨਹੀਂ ਸੀਗੇ, ਸਮਾਜਵਾਦੀ ਪਾਰਟੀ ਤੇ ਜਿਹੜੀ ਹੈਗੀ ਹੈ ਦੂਜੀ ਤ੍ਰਿਣਮੂਲ ਕਾਂਗਰਸ, ਉਹਦੇ ਬਾਵਜੂਦ ਵੀ ਉਹ 65 ਜਣਿਆਂ ਦੇ ਸਾਈਨ ਕਰਾ ਕੇ ਉਹਨਾਂ ਨੇ ਮਤਾ ਪੇਸ਼ ਕਰਤਾ। ਇਹਨੇ ਪਹਿਲੇ ਦਿਨ ਉਹਨੂੰ ਮਤੇ ਨੂੰ ਮੰਨ ਲਿਆ ਤੇ ਆ ਗਿਆ ਵੀ ਹੁਣ ਜਿਹੜੇ ਜਿਹੜੇ ਸਦਨ 'ਚ ਪਹਿਲਾਂ ਮਤਾ ਆ ਜਾਵੇ, ਉਹ ਸਦਨ ਉਹਦੇ ਤੇ ਬਹਿਸ ਸ਼ੁਰੂ ਕਰਾਉਂਦਾ ਤੇ ਉਸੇ ਦੀ ਗੱਲ ਚੱਲਦੀ ਹੈ। ਇਹ ਗੱਲ ਨਾਲ ਤਾਂ ਸੱਤੀ ਕੱਪੜੀ ਅੱਗ ਲੱਗ ਗਈ ਮੋਦੀ ਤੇ ਅਮਿਤ ਸ਼ਾਹ ਨੂੰ, ਨਾਲ ਦੀ ਨਾਲ ਉਹਦਾ ਅਸਤੀਫਾ ਲੈ ਲਿਆ। ਲੋਕ ਇਹ ਦੱਸਦੇ ਆ, ਵੱਡੇ ਜਾਣਕਾਰ ਜਿਹੜੇ ਹੈ। ਸੋ ਇਹ ਪਹਿਲੀ ਵਾਰ ਕਿਤੇ ਇਹਨਾਂ ਨੇ ਆਪੋਜੀਸ਼ਨ ਦੀ ਗੱਲ ਮਾੜੀ ਜਿਹੀ ਮੰਨੀ ਤੇ ਨਾਲ ਦੀ ਨਾਲ ਹੀ, ਕੋਈ ਇਹ ਨਹੀਂ ਵੀ ਉਹ ਕਾਂਗਰਸ ਦੇ ਉਹਦੇ ਸਰਕਾਰ ਦੇ ਵਿਰੁੱਧ ਹੈ, ਉਹਦੇ ਨਾਲ ਸਰਕਾਰ ਨੂੰ ਲੱਗਦਾ ਸੀ ਵੀ ਸਾਡੀ ਹੇਠੀ ਹੋਊਗੀ ਵੀ ਵਿਰੋਧੀ ਧਿਰ ਨੇ ਇਹ ਮਤਾ ਲਿਆਂਦਾ ਹੈਗਾ, ਅਸੀਂ ਵੀ ਮਤਾ ਤਾਂ ਲਿਆਉਣ ਨੂੰ ਫਿਰਦੇ ਸੀ, ਪਰ ਪਹਿਲ ਉਹ ਕਰ ਗਈ। ਸੋ ਇਸੇ ਗੱਲ ਦੇ ਵਿੱਚ ਧਨਖੜ ਸਾਹਿਬ ਮਾਰ ਖਾ ਗਏ। ਹਾਲਾਂਕਿ ਇਹੀ ਧਨਖੜ ਜਿਹਦੇ ਹੱਕ 'ਚ ਅੱਜ ਰਮੇਸ਼, ਜਿਹੜਾ ਜੈਰਾਮ ਰਮੇਸ਼ ਹੈ, ਜਿਹੜਾ ਕਿ ਗਲਤ ਉਹਦੇ ਹੱਕ 'ਚ ਖੜ੍ਹਾ ਹੈਗਾ ਬਹੁਤ ਜ਼ਿਆਦਾ, ਉਹਨੂੰ ਇਹ ਸਮਝਣਾ ਚਾਹੀਦਾ ਹੈ ਵੀ ਜਦੋਂ ਵਿਰੋਧੀ ਧਿਰ ਨੇ ਦਸੰਬਰ 2024 ਦੇ ਵਿੱਚ ਉਹ ਜਸਟਿਸ ਸ਼ੇਖਰ ਯਾਦਵ ਦੇ ਵਿਰੁੱਧ ਮਹਾਅਭਿਯੋਗ ਦਾ ਮਤਾ ਲਿਆਂਦਾ ਹੈ, ਉਹਦੇ ਤੇ ਅੱਜ ਤੱਕ ਇਹਨੇ ਕੋਈ ਕਾਰਵਾਈ ਨਹੀਂ ਸੀ ਕੀਤੀ ਵੀ ਮੈਂ ਉਹਨਾਂ ਦੇ ਦਸਤਖਤ ਵੈਰੀਫਾਈ ਕਰਦਾ, ਫਲਾਣਾ ਕਰਦਾ। ਆਹ ਹੁਣ ਬਿਨਾਂ ਦਸਤਖਤ ਵੈਰੀਫਾਈ ਕਰਦੇ ਹੀ ਜੋ ਦਿੱਤੇ ਨਾਲ ਦੀ ਨਾਲ ਇਹ ਮਤਾ ਮੰਨ ਲਿਆ। ਸੋ ਇਹ ਜਿਹੜਾ ਇਹਦਾ ਬੇਅਸੂਲਾ ਕਿਰਦਾਰ ਸੀ, ਅਸੀਂ ਇਹਦੇ ਕਦੇ ਹੱਕ 'ਚ ਨਹੀਂ ਹੋ ਸਕਦੇ। ਤੇ ਹਾਂ, ਕੁਦਰਤੀ ਗੱਲ ਹੈ ਵੀ ਆਹ ਜਿਹੜੀ ਚਾਲ ਹੈ ਇਹ ਵਿਰੋਧੀਆਂ ਨੂੰ ਫਿੱਟ ਆ ਗਈ ਤੇ ਬੀਜੇਪੀ ਦੇ ਵਿਰੁੱਧ ਗਈ, ਉਹਨਾਂ ਤੋਂ ਟੋਲਰੇਟ ਨਹੀਂ ਹੋਈ। ਤੇ ਉਹ ਵੀ ਕਿਉਂਕਿ ਉਹ ਕਿਹੜਾ ਡੈਮੋਕ੍ਰੈਟਿਕ ਪਾਰਟੀ ਹੈ, ਤਾਨਾਸ਼ਾਹ, ਇੱਕ ਫਿਰਕੂ, ਇੱਕ ਜਿਹੜੀ ਫਾਸ਼ੀਵਾਦੀ ਪਾਰਟੀ ਹੈ, ਤੇ ਉਹਨੇ ਆਪਣਾ ਇਹ ਨਾਲ ਦੀ ਨਾਲੇ ਆਪਣਾ ਰੂਪ ਦਿਖਾਤਾ ਵੀ ਤੂੰ ਕੌਣ ਹੁੰਨਾ, ਸਾਡੀ ਬਿੱਲੀ ਸਾਨੂੰ ਮਿਆਉ। ਸੋ ਇਹ ਉਹਦੇ ਨਾਲ ਹੋ ਗਈ ਗੱਲ। ਦੂਜੀ ਗੱਲ ਦੋਸਤੋ, ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਜਿਹੜੀ ਲਿਆਂਦੀ ਸੀ, ਹਾਲਾਂਕਿ ਉਸ ਪਾਲਿਸੀ ਦਾ ਮਕਸਦ ਕੀ ਹੈ, ਉਹ ਕਿਹਨੂੰ ਫਾਇਦਾ ਦੇਣਾ ਹੈ, ਉਹਦੀ ਲੋੜ ਕੀ ਹੈ, ਕਿਹਨੇ ਮੰਗੀ ਹੈ, ਉਹ ਗੱਲਾਂ ਦਾ ਕੋਈ ਜਵਾਬ ਭਗਵੰਤ ਮਾਨ ਸਰਕਾਰ ਨਹੀਂ ਦੇ ਰਹੀ। ਕੱਲ੍ਹ ਲੋਕਾਂ ਨੂੰ ਪਤਿਆਉਣ ਖਾਤਰ ਉਹਦੇ 'ਚ ਮਾਮੂਲੀ ਤਰਮੀਮਾਂ ਕਰਤੀਆਂ। ਪਹਿਲਾਂ ਜਿਹੜੀ ਪਾਲਿਸੀ 4 ਜੂਨ ਨੂੰ ਨੋਟੀਫਾਈ ਕੀਤੀ ਹੈ, ਉਹਦੇ ਵਿੱਚ 1 ਏਕੜ ਦੇ ਵਿੱਚ 3 ਸਾਲਾਂ ਲਈ ਜਾਂ ਜਦੋਂ ਤੱਕ ਉਹ ਜ਼ਮੀਨ ਹੁੰਦੀ ਹੈ ਉਹਦੇ ਤੇ ਡਿਵੈਲਪਮੈਂਟ ਜਿਹੜੀ ਵੀ ਪਹਿਲਾਂ ਹੋ ਜੇ, ਉਦੋਂ ਤੱਕ ਜਿਹੜਾ ਹੈ 30,000 ਰੁਪਈਆ ਏਕੜ ਦਾ ਦੇਣਾ ਸੀ। ਹੁਣ ਕਰਤਾ ਵੀ 50,000 ਏਕੜ ਦਿਆਂ, 50,000 ਰੁਪਈਆ ਦਿਆਂਗੇ ਏਕੜ ਮਗਰ, ਤੇ ਕਿਸਾਨ ਜਿੰਨਾ ਚਿਰ ਉੱਥੇ ਕੋਈ ਕੁਛ ਬਣਦਾ ਨਹੀਂ, ਓਨਾ ਚਿਰ ਉਹਦੇ ਤੇ ਖੇਤੀ ਵੀ ਕਰ ਸਕਦਾ। ਫਿਰ ਬਾਅਦ ਦੇ ਵਿੱਚ 1 ਲੱਖ ਦੇਣਾ ਸ਼ੁਰੂ ਕਰ ਦਿਆਂਗੇ ਸਾਲ ਦਾ ਵਗੈਰਾ, ਇਹੋ ਜਿਹਾ ਕੁਛ ਕੀਤਾ ਤਾਂ ਕਿ ਲਾਲਚ ਦੇ ਵਿੱਚ ਆ ਕੇ ਕਿਸਾਨ ਦੇ ਦੇਣ, ਨਹੀਂ ਆਉਂਦੇ ਲਾਲਚ ਦੇ ਵਿੱਚ। ਇਸੇ ਤਰ੍ਹਾਂ ਨਾਲ ਕੁਛ ਪਲਾਟਾਂ ਦਾ ਕਰ ਲਿਆ, ਇੱਕ ਕਨਾਲ ਵਾਲਾ ਹੋਰ ਉਹਦੇ 'ਚ 19-21 ਹੀ ਕੀਤਾ। ਇੱਕ ਕਨਾਲ ਵਾਲੇ ਨੂੰ ਪਹਿਲਾਂ ਸੀਗੇ ਵੀ ਅਸੀਂ 150 ਗਜ ਦਾ ਪਲਾਟ ਦੇਣਾ ਹੈ ਰਿਹਾਇਸ਼ੀ, ਹੁਣ ਬਣਾਤਾ ਵੀ 125 ਗਜ ਦਾ ਰਿਹਾਇਸ਼ੀ ਦੇਣਾ, 25 ਗਜ ਦੂਜਾ ਕਮਰਸ਼ੀਅਲ ਦੇਣਾ। ਇੰਨੀਆਂ ਇੰਨੀਆਂ ਮਾੜੀਆਂ ਮਾੜੀਆਂ ਤਬਦੀਲੀਆਂ ਕਰਕੇ ਲੱਗਦਾ ਇਹ ਹੈ ਵੀ ਅਸੀਂ ਪਤਾ ਨਹੀਂ ਕੀ ਕਰ ਰਹੇ ਹਾਂ। ਲੋਕਾਂ ਨੇ 1 ਇੰਚ ਜ਼ਮੀਨ ਨਹੀਂ ਦੇਣੀ, ਅਸੀਂ ਇਸ ਗੱਲ ਦੇ ਪੂਰਾ ਹੱਕ 'ਚ ਹਾਂ। ਭਗਵੰਤ ਮਾਨ ਦੀ ਸਰਕਾਰ ਨੂੰ ਇਹ ਮੁੱਢੋਂ ਸੁੱਢੋਂ ਰੱਦ ਕਰਨੀ ਚਾਹੀਦੀ ਹੈ ਇਹ ਜਿਹੜੀ ਸਕੀਮ ਹੈ। ਅਗਲੀ ਗੱਲ ਦੋਸਤੋ, ਅਮਰੀਕਾ ਦਾ ਇੱਕ ਸੈਨੇਟਰ ਹੈ ਜਿਹੜਾ ਲਿੰਡਸੇ ਗ੍ਰਾਹਮ, ਉਸ ਨੇ ਭਾਰਤ ਨੂੰ ਤੇ ਚੀਨ ਨੂੰ ਤੇ ਬ੍ਰਾਜ਼ੀਲ ਨੂੰ ਧਮਕੀ ਦਿੱਤੀ ਹੈ ਵੀ ਜੇ ਤੁਸੀਂ ਰੂਸ ਤੋਂ ਸਸਤਾ ਤੇਲ ਖਰੀਦਣੋਂ ਨਾ ਹਟੇ ਤਾਂ ਅਸੀਂ ਤੁਹਾਡੀ ਆਰਥਿਕਤਾ ਤਬਾਹ ਕਰ ਦਿਆਂਗੇ। ਕੁਝ ਦਿਨ ਪਹਿਲਾਂ ਨਾਟੋ ਦਾ ਇੱਕ ਮੁਖੀ ਵੀ ਇਸ ਤਰ੍ਹਾਂ ਦੀ ਤਬਾਹੀ ਦੀਆਂ ਧਮਕੀਆਂ ਦੇ ਚੁੱਕਿਆ ਹੈ। ਸਾਡੀ ਸਰਕਾਰ ਨੂੰ, ਵੈਸੇ ਸਰਕਾਰ ਸਾਡੀ ਬਹੁਤ ਨਿਕੰਮੀ ਹੈ, ਉਹਨੂੰ ਜਿਵੇਂ ਬ੍ਰਾਜ਼ੀਲ ਵਾਲਿਆਂ ਨੇ ਕਿਹਾ ਵੀ ਸਾਡੇ ਤੇ ਜੇ ਤੁਸੀਂ 50% ਟੈਕਸ ਲਾਓਗੇ, ਅਸੀਂ ਤੁਹਾਡੇ ਤੇ 50% ਲਾਵਾਂਗੇ, ਆਓ ਜਿੱਧਰ ਨੂੰ ਆਉਂਦੇ ਹੋ। ਸਾਡੀ ਸਰਕਾਰ ਨੂੰ ਦੋ ਟੁੱਕ ਇਹ ਕਹਿਣਾ ਚਾਹੀਦਾ ਵੀ ਅਸੀਂ ਕਿਹਦੇ ਨਾਲ ਕੀ ਵਪਾਰ ਕਰਦੇ ਹਾਂ, ਇਹ ਸਾਡੀ ਆਪਣੇ ਦੇਸ਼ ਦੀ ਇੱਕ ਪ੍ਰਭੂਸੱਤਾ ਦਾ ਸਵਾਲ ਹੈ। ਅਸੀਂ ਸਾਡੇ ਫੈਸਲੇ ਅਸੀਂ ਲਵਾਂਗੇ, ਤੁਸੀਂ ਨਹੀਂ ਲਓਗੇ। ਸੋ ਪਰ ਸਰਕਾਰ ਸਾਡੀ ਚੁੱਪ ਚਪੀਤੇ ਦੜ ਵੱਟ ਜ਼ਮਾਨਾ ਕੱਟ ਵਾਲੇ ਰਾਹ ਪਈ ਹੋਈ ਹੈ। ਸੋ ਅਗਲੀ ਗੱਲ ਦੋਸਤੋ ਤੁਹਾਡੇ ਨਾਲ, ਕੱਲ੍ਹ ਰਾਜ ਸਭਾ ਦੇ ਵਿੱਚ ਜਿਹੜਾ ਮਿਨਿਸਟਰ ਆਫ ਸਟੇਟ ਨੇ ਸ਼੍ਰੀ ਪੰਕਜ ਚੌਧਰੀ ਸਾਹਿਬ, ਉਹਨਾਂ ਨੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਦੱਸਿਆ ਵੀ 2023-24 ਦੇ ਵਿੱਚ ਜਿਹੜੀਆਂ ਕਾਰਪੋਰੇਟਾਂ ਨੂੰ ਪ੍ਰੋਤਸਾਹਨ ਦੇ ਨਾਂ ਦੇ ਉੱਤੇ ਰਿਆਇਤਾਂ ਦਿੱਤੀਆਂ ਗਈਆਂ, ਉਹਦੇ ਨਾਲ 99,000 ਕਰੋੜ ਰੁਪਈਏ ਦਾ ਜਿਹੜਾ ਮਾਲੀਆ ਉਹ ਸਾਨੂੰ ਛੱਡਣਾ ਪਿਆ। ਤੇ ਜਿਹੜਾ ਸਵਾਲ ਉਹਨਾਂ ਨੂੰ ਪੁੱਛਿਆ ਸੀ ਵੀ 2024-25 ਚ ਕਿੰਨਾ, ਕਹਿੰਦਾ ਇਹ ਸਾਡੇ ਕੋਲ ਅੰਕੜੇ ਉਪਲਬਧ ਨਹੀਂ ਹਨ। ਯਾਨੀ ਕਾਰਪੋਰੇਟਾਂ ਨੂੰ 99,000 ਕਰੋੜ ਰੁਪਈਆ ਛੱਡ ਦਿੱਤਾ, ਰਿਆਇਤਾਂ ਦੇ ਦਿੱਤੀਆਂ 2023-24 ਦੇ ਇੱਕ ਸਾਲ ਦੇ ਵਿੱਚ। ਕਿਸਾਨਾਂ ਤੇ ਮਜ਼ਦੂਰਾਂ ਦਾ ਕਰਜ਼ਾ ਨਾ, ਬਹੁਤ ਤਬਾਹੀ ਆ ਜੂਗੀ ਸਾਡੀ ਆਰਥਿਕਤਾ 'ਚ। ਸੋ ਇਹ ਅਗਲੀ ਗੱਲ ਦੋਸਤੋ ਇਹ ਹੈ ਕਿ ਵੀ ਇੱਕ ਰਿਪੋਰਟ ਆਈ ਹੈ, ਜਿਹੜਾ ਸੀਵਰੇਜ ਦੇ ਵਿੱਚ ਸਫਾਈ ਕਰਦੇ ਹੈ ਵਿਚਾਰੇ ਮਜ਼ਦੂਰ ਵੜ ਕੇ, ਉਹਨਾਂ ਦੇ ਲਈ ਬਹੁਤ ਸਾਰੀਆਂ ਨਿਯਮ ਨੇ, ਕਾਨੂੰਨ ਨੇ ਵੀ ਉਹਨਾਂ ਨੂੰ ਇੱਕ ਪੀਪੀਈ ਪਰਸਨਲ ਜਿਹੜੀ ਕਿੱਟ ਹੈ ਉਹ ਚਾਹੀਦੀ ਹੈ, ਜਿਹਦੇ ਨਾਲ ਸਾਰਾ ਸਰੀਰ ਢਕਿਆ ਹੋਵੇ ਤੇ ਹੋਰ ਨੱਕ ਦਾ ਸਾਰਾ, ਹੱਥਾਂ ਦਾ ਬਹੁਤ ਕੁਛ ਹੋਵੇ।
ਉਹਦੇ ਵਿੱਚ ਉਹ ਤਕਰੀਬਨ 150 ਤੋਂ ਵੱਧ ਮੌਤਾਂ ਹੋਈਆਂ ਪਿਛਲੇ 2022 ਤੇ 23 ਦੇ ਵਿੱਚ। ਉਹ 'ਚੋਂ 54 ਮੌਤਾਂ ਦਾ ਜਿਹੜਾ ਉਹਦਾ ਸਰਵੇਖਣ ਕੀਤਾ ਗਿਆ ਵੀ 54 ਮੌਤਾਂ ਦੇ ਵਿੱਚ ਕੀ ਹਾਲਤ ਸੀਗੀ। 54 ਦੇ ਵਿੱਚੋਂ 47 ਜਣੇ ਅਜਿਹੇ ਸੀ ਜਿਨ੍ਹਾਂ ਨੂੰ ਕੁਝ ਵੀ ਨਹੀਂ ਸੀਗੇ, ਨੰਗੇ ਧਾੜੇ ਸੀ ਵਿਚਾਰੇ ਜਿਹੜੇ ਸੀਵਰੇਜ ਦੇ ਵਿੱਚ ਵੜੇ। ਤੇ ਜਿਹੜੇ ਸਿਰਫ 5 ਬੰਦੇ ਅਜਿਹੇ ਸੀ ਜਿਨ੍ਹਾਂ ਦੇ ਸਿਰਫ ਦਸਤਾਨੇ ਸੀ ਪਾਏ ਹੋਏ, 5 ਬੰਦਿਆਂ ਦੇ 54 ਚੋਂ, ਤੇ ਇੱਕ ਬੰਦੇ ਕੋਲ ਗਮ ਬੂਟ ਸੀਗੇ, ਤੇ ਬਾਕੀ 47 ਬੰਦਿਆਂ ਕੋਲ ਕੁਝ ਵੀ ਨਹੀਂ ਸੀ। ਤੇ 27 ਵਰਕਰ ਜਿਹੜੇ ਹੈ ਉਹਨਾਂ ਤੋਂ ਸਹਿਮਤੀ ਵੀ ਨਹੀਂ ਸੀ ਲਈ ਗਈ, ਜਿਹੜੀ ਸਹਿਮਤੀ ਲੈਣੀ ਜ਼ਰੂਰੀ ਹੈ ਕਾਨੂੰਨੀ ਤੌਰ ਤੇ। ਸੋ ਇਹ ਜਿਹੜੇ ਮਜ਼ਦੂਰ ਕੰਮ ਕਰਦੇ ਆ, ਇਹਨਾਂ ਬਾਰੇ ਗੱਲਾਂ ਬੜੀਆਂ। ਮੋਦੀ ਜੀ ਇੱਕ ਵਾਰੀ ਇੱਕ ਮਜ਼ਦੂਰਾਂ ਦੇ ਪੈਰ ਧੋਂਦੇ ਹੋਏ ਫੜੇ ਦੀਆਂ ਫੋਟੋਆਂ ਆਈਆਂ ਸੀਗੀਆਂ, ਬਹੁਤ ਵੀਡੀਓ ਵਾਇਰਲ ਕੀਤੀ ਵੀ ਮੋਦੀ ਜੀ ਤਾਂ ਕਿਆ ਬਾਤ ਹੈ, ਮਜ਼ਦੂਰਾਂ ਦੀ ਤਾਂ ਬਹੁਤ ਉਹ ਕਦਰ ਕਰਦੇ ਆ। ਪਰ ਆਹ ਕਦਰ ਕੀ ਹੈ, ਕਿਤੇ ਨਹੀਂ ਕੋਈ ਦੱਸਦਾ। ਸੋ ਆਹ ਕਦਰ ਹੈ ਜਿਹੜੀ ਕਰਦੇ ਆ ਮੋਦੀ ਜੀ ਅਸਲ 'ਚ। ਉਹ ਪੈਰ ਧੋਣ ਵਾਲੀ ਵੀਡੀਓ ਨਾਲੋਂ ਆਹ ਅੰਕੜੇ ਮੋਦੀ ਜੀ ਦੇ ਨਾਂ ਦੇ ਉੱਤੇ ਕਰਾਰਾ ਥਪੇੜ ਨੇ ਇਹ ਅਸਲ 'ਚ। ਅਗਲੀ ਗੱਲ ਦੋਸਤੋ ਲਾਸਟ ਤੁਹਾਡੇ ਨਾਲ ਕਰਨੀ ਹੈ। ਕੇਰਲਾ ਦੇ ਵਿੱਚ ਉੱਥੋਂ ਦੀ ਜਿਹੜੀ ਵਿਜੀਲੈਂਸ ਤੇ ਕਰਪਸ਼ਨ ਬਿਊਰੋ ਹੈ, ਐਂਟੀ ਕਰਪਸ਼ਨ ਬਿਊਰੋ, ਉਸ ਨੇ ਉੱਥੋਂ ਦਾ ਇੱਕ ਈਡੀ ਦਾ ਅਧਿਕਾਰੀ ਕੋਚੀ ਦੇ ਵਿੱਚ, ਕੋਚੀ ਯੂਨਿਟ ਦਾ ਜਿਹੜਾ ਉੱਥੋਂ ਦਾ ਅਸਿਸਟੈਂਟ ਡਾਇਰੈਕਟਰ ਹੈਗਾ ਈਡੀ ਦਾ, ਉਸ ਨੂੰ, ਸ਼ੇਖਰ ਕੁਮਾਰ ਉਹਦਾ ਨਾਂ ਹੈ, ਉਸ ਨੂੰ ਕੱਲ੍ਹ ਲੰਬਾ ਸਮਾਂ ਉਹਦੀ ਗ੍ਰਿਲਿੰਗ ਕੀਤੀ ਹੈ, ਉਹਨੂੰ ਉਹ ਤੋਂ ਪੁੱਛ ਪੜਤਾਲ ਕੀਤੀ ਹੈ, ਕਿਉਂਕਿ ਉਹਨੇ ਕਿਸੇ ਹੋਰ ਜਿਹੜਾ ਇੱਕ ਵਪਾਰੀ ਹੈ ਜਿਹੜਾ ਇੰਪੋਰਟ ਐਕਸਪੋਰਟ ਦਾ ਕੰਮ ਕਰਦਾ ਹੈ, ਉਸ ਵਪਾਰੀ ਕੈਸ਼ੂ ਨਟ ਦਾ ਕਰਦਾ ਹੈ ਉਹ, ਉਸ ਵਪਾਰੀ ਤੋਂ ਰਿਸ਼ਵਤ ਵਜੋਂ 2 ਕਰੋੜ ਰੁਪਈਏ ਲਏ ਸਨ। ਤੇ ਉੱਥੋਂ ਦੀ ਜਿਹੜੀ ਇਹ ਹੈ ਵਿਜੀਲੈਂਸ ਬਿਊਰੋ, ਉਹ ਉਸ ਨੂੰ ਕਰ ਰਹੀ ਹੈ। ਦੂਜੇ ਬੰਨੇ ਕੱਲ੍ਹ ਪਰਸੋਂ ਸੁਪਰੀਮ ਕੋਰਟ ਨੇ ਈਡੀ ਨੂੰ ਕਿਹਾ ਸੀ ਵੀ ਤੁਹਾਡੇ ਆਪਣੇ ਅਧਿਕਾਰੀਆਂ ਨੂੰ ਸਾਂਭ ਲਓ, ਸਰਕਾਰੀ ਵਕੀਲਾਂ ਨੂੰ ਕਿਹਾ ਸੀ ਕਿ ਵੀ ਇਹ ਜਿਹੜੇ ਹੈ ਜਿਹੜੀ ਰਾਜਨੀਤੀ ਦਾ ਕੰਮ ਹੈ ਉਹ ਰਾਜਨੀਤਿਕ ਪਾਰਟੀਆਂ ਵੋਟਰਾਂ ਦੇ ਨਾਲ ਕਰਨ, ਤੁਹਾਡੇ ਅਧਿਕਾਰੀ ਉਹਨਾਂ ਦੀ ਰਾਜਨੀਤੀ 'ਚ ਕਿਉਂ ਵਰਤੇ ਜਾ ਰਹੇ ਹੈ। ਜਿਹੜਾ ਕਰਨਾਟਕ ਦੇ ਮੁੱਖ ਮੰਤਰੀ ਦੇ ਘਰ ਵਾਲੀ ਦੇ ਖਿਲਾਫ ਈਡੀ ਦੇ ਜਿਹੜੇ ਤੁਸੀਂ ਨੋਟਿਸ ਤੇ ਨੋਟਿਸ ਭੇਜ ਰਹੇ ਹੋ, ਇਹ ਰਾਜਨੀਤਿਕ ਕੰਮ ਕਰ ਰਹੇ ਹੋ, ਤੁਸੀਂ ਆਪਣਾ ਈਡੀ ਵਾਲਾ ਕੰਮ ਨਹੀਂ ਕਰ ਰਹੇ। ਬਹੁਤ ਸਖਤ ਕਿਹਾ ਸੀ ਚੀਫ ਜਸਟਿਸ ਸਾਹਿਬ ਨੇ, ਤਾਂ ਇਹ ਕਿਹਾ ਸੀ ਵੀ ਸਾਡਾ ਮੂੰਹ ਨਾ ਖੁਲ੍ਹਾਓ, ਅਸੀਂ ਬਹੁਤ ਸਖਤ ਹੁਕਮ ਪਾਸ ਕਰ ਦਿਆਂਗੇ ਤੁਹਾਡੇ ਖਿਲਾਫ। ਤੁਸੀਂ ਰਾਜਨੀਤਿਕ ਵਿਰੋਧੀਆਂ ਨੂੰ ਦਬਾਉਣ ਲਈ ਕੰਮ ਕਰ ਰਹੇ ਹੋ, ਤੁਸੀਂ ਆਪਣਾ ਕੰਮ ਨਹੀਂ ਕਰ ਰਹੇ। ਤੇ ਦੇਖਦੇ ਹਾਂ ਕੀ ਹੁੰਦਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।